ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Vaid Gurpreet Sandhu Firozpur ਤੋਂ। ਲਓ ਜੀ, ਸਵਾਗਤ ਆ ਤੁਹਾਡਾ ਮੇਰੇ ਇਸ YouTube channel Vaid Gurpreet Sandhu F Z R ਜਾਣੀ ਕਿ ਫਿਰੋਜ਼ਪੁਰ। ਲਓ ਜੀ, ਅੱਜ ਆਪਾਂ ਮੇਰੀਆਂ ਭੈਣਾਂ ਵਾਸਤੇ, ਮਾਤਾਵਾਂ ਵਾਸਤੇ ਇੱਕ ਨੁਸਖਾ ਸਾਂਝਾ ਕਰ ਰਹੇ ਹਾਂ। ਸਭ ਤੋਂ ਪਹਿਲਾਂ ਵਧਾਈ ਹੋਵੇ ਸਿੱਧੂ ਪਰਿਵਾਰ ਨੂੰ, ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ, ਉਸ ਦੇ ਪਿਤਾ ਬਲਕੌਰ ਸਿੰਘ ਨੂੰ ਤੇ ਮਾਤਾ ਚਰਨ ਕੌਰ ਨੂੰ। ਉਹਨਾਂ ਦੇ ਘਰ ਪ੍ਰਮਾਤਮਾ ਨੇ ਪੁੱਤਰ ਦੀ ਦਾਤ ਬਖਸ਼ੀ ਆ। ਅਸੀਂ ਤਾਂ ਕਵਾਂਗੇ ਕਿ ਇਸ ਦਿਨ ਸਾਰੇ ਪੰਜਾਬੀਆਂ ਨੂੰ ਜਿਹੜੇ ਜਿਹੜੇ ਸਿੱਧੂ ਬਾਈ ਨੂੰ ਪਿਆਰ ਕਰਦੇ ਆ, ਲੱਡੂ ਵੰਡਣੇ ਚਾਹੀਦੇ ਆ। ਪ੍ਰਮਾਤਮਾ ਨੇ ਉਸ ਘਰੇ ਪੁੱਤਰ ਦੀ ਦਾਤ ਬਖਸ਼ ਕੇ ਚਿਰਾਗ ਬਾਲਿਆ ਜਿੱਥੇ ਚਿਰਾਗ ਬੁਝ ਚੁੱਕਾ ਸੀ। ਜ਼ਾਲਮਾਂ ਨੇ ਬਹੁਤ ਹੀ ਜ਼ਿਆਦਾ ਤਸ਼ੱਦਦ ਨਾਲ, ਹੈਵਾਨਗੀ ਨਾਲ ਕਤਲ ਕਰ ਦਿੱਤਾ ਸੀ, ਕਿਉਂਕਿ ਉਹ ਦੁਸ਼ਮਣਾਂ ਦੇ ਸਾਹਮਣੇ ਝੁਕਿਆ ਨਹੀਂ ਸੀ। ਮਰਦ ਸੀ, ਅੜਿਆ ਸੀ। ਚਲੋ ਜਾਣਾ ਇੱਕ ਦਿਨ ਸਾਰਿਆਂ ਨੇ ਆ, ਪਰ ਰਹਿੰਦੀ ਦੁਨੀਆ ਤੱਕ ਸਿੱਧੂ ਨੂੰ ਲੋਕ ਯਾਦ ਕਰਦੇ ਰਹਿਣਗੇ। ਅੱਜ ਆਪਾਂ ਇਸ ਨੁਸਖੇ ਬਾਰੇ ਮੈਂ ਥੋੜ੍ਹਾ ਜਿਹਾ ਦੱਸ ਦਿਆਂ। ਜਿਹੜੀਆਂ ਮੇਰੀਆਂ ਮਾਤਾਵਾਂ ਭੈਣਾਂ ਨੂੰ ਪ੍ਰੈਗਨੈਂਸੀ ਨਹੀਂ ਹੋ ਰਹੀ, ਪੰਜ ਪੰਜ ਛੇ ਛੇ ਸੱਤ ਸੱਤ ਦਸ ਦਸ ਸਾਲ ਤੋਂ ਜਿਨ੍ਹਾਂ ਨੂੰ ਪ੍ਰੈਗਨੈਂਸੀ ਦੀ ਪ੍ਰੋਬਲਮ ਆ ਰਹੀ ਆ, ਅੱਜ ਮੈਂ ਤੁਹਾਨੂੰ ਤਿੰਨ ਨੁਸਖੇ ਦੱਸਾਂਗਾ ਕਿਹੜੀ ਕਿਹੜੀ ਜਨਾਨੀ ਨੂੰ ਕੀ ਦਿੱਕਤ ਹੋ ਸਕਦੀ ਆ ਤੇ ਪੁੱਤਰ ਦੀ ਦਾਤ ਜਾਂ ਬੱਚੇ ਦੀ ਦਾਤ ਜੇ ਪ੍ਰਮਾਤਮਾ ਵੱਲੋਂ ਹੈ ਕਰਮਾਂ ਦੇ ਵਿੱਚ ਤਾਂ ਜ਼ਰੂਰ ਮਿਲੂਗੀ। ਜੇ ਕੋਈ ਸਰੀਰਕ ਪ੍ਰੋਬਲਮ ਹੈ, ਬੱਚੇਦਾਨੀ ਦੇ ਵਿੱਚ ਨੁਕਸ ਹੈ, ਤਾਂ ਉਹ ਇਹਨਾਂ ਦਵਾਈਆਂ ਦੇ ਨਾਲ ਠੀਕ ਹੋ ਜਾਏਗੀ। ਲਓ ਜੀ, ਅੱਜ ਪਹਿਲਾ ਨੁਸਖਾ ਜਿਹੜਾ ਉਹ ਉਹਨਾਂ ਮਾਤਾਵਾਂ ਲਈ ਆ ਜਿਨ੍ਹਾਂ ਦੀ ਉਮਰ ਜਿਹੜੀ ਲਗਭਗ ਜਵਾਨ ਨੇ ਅਜੇ, ਜਦ ਜਦ ਕਿ ਤੀਹ ਪੈਂਤੀ ਤੋਂ ਉੱਪਰ ਨਹੀਂ ਹੋਈਆਂ। ਜਿਹੜੀਆਂ ਮੇਰੀਆਂ ਭੈਣਾਂ ਨੂੰ ਪ੍ਰੈਗਨੈਂਸੀ ਦੀ ਪ੍ਰੋਬਲਮ ਹੈ, ਕਿਸੇ ਵਜ੍ਹਾ ਕਰਕੇ ਜਿਹੜੀ ਪ੍ਰੈਗਨੈਂਸੀ ਰੁਕ ਜਾਂਦੀ ਹੈ ਜਾਂ ਹੁੰਦੀ ਨਹੀਂ, ਜਾਂ ਤਕਰੀਬਨ ਡੇਢ ਦੋ ਮਹੀਨੇ ਦਾ ਗਰਭ ਹੋ ਕੇ ਗਰਭ ਡਿੱਗ ਪੈਂਦਾ, ਉਹਨਾਂ ਲਈ ਆ ਇਹ ਜਿਹੜੀ ਦਵਾਈ ਆ। ਇਹਦੇ ਵਿੱਚ ਇੱਕ ਤਾਂ ਪੈਣਾ ਅਸ਼ਵਗੰਧਾ। ਅਸ਼ਵਗੰਧਾ ਚੰਗੀ ਕੁਆਲਿਟੀ ਦਾ ਲਿਓ। ਅਸੀਂ ਹੁਣੇ ਹੀ ਦੇਖਦੇ ਪਏ ਸੀ ਮੈਂ ਤੇ ਕ੍ਰਿਸ਼ਨ ਵੀ ਮਾੜੀ ਦੁਕਾਨ ਦਾ ਅਸ਼ਵਗੰਧਾ ਜਿਹੜਾ ਉਹ ਆ ਆ ਤੇ ਚੰਗੀ ਦੁਕਾਨ ਦਾ ਜਿਹੜਾ ਪੰਸਾਰੀ ਦਾ ਅਸ਼ਵਗੰਧਾ ਬਹੁਤ ਵਧੀਆ, ਸਾਫ਼ ਸੁਥਰਾ ਤੇ ਚੰਗੀ ਕੁਆਲਿਟੀ ਦਾ। ਇਦਾਂ ਹੀ ਸਤਾਵਰ ਜਿਹੜਾ ਮਾੜੀ ਦੁਕਾਨ ਦਾ ਸਤਾਵਰ ਇਹ ਸੁੱਕਿਆ ਹੋਇਆ ਸੜਿਆ ਜਾ, ਤੇ ਚੰਗੀ ਦੁਕਾਨ ਦਾ ਜਿਹੜਾ ਸਤਾਵਰ ਆ ਉਹ ਪੂਰਾ ਵਧੀਆ ਤੇ ਰਸ ਵਾਲਾ ਤੇ ਥੰਦਾ ਥੰਦਾ ਤੇ ਨਾਗ ਕੇਸਰ। ਅਸੀਂ ਦੋ ਦੁਕਾਨਾਂ ਤੋਂ ਪੰਸਾਰੀਆਂ ਤੋਂ ਸਮਾਨ ਲਿਆ ਸੀ। ਇੱਕ ਦਾ ਜਿਹੜਾ ਨਾਗ ਕੇਸਰ ਸੀ ਗੰਦਗੀ ਨਾਲ ਭਰਿਆ ਹੋਇਆ, ਵਿੱਚ ਰੋੜੀਆਂ, ਆਹ ਦੇਖੋ ਇਸ ਤੋਂ ਰੋੜੇ ਨਿਕਲੇ ਆ, ਤੇ ਦੂਸਰੀ ਦੁਕਾਨ ਦਾ ਜਿਹੜਾ ਨਾਗ ਕੇਸਰ ਬਹੁਤ ਹੀ ਜ਼ਿਆਦਾ ਵਧੀਆ। ਫਿਰ ਇਹਦੇ ਵਿੱਚ ਪੈਣਾ ਗਰੋਚਨ।
ਤਕਰੀਬਨ ਤਕਰੀਬਨ ਇੱਕ, ਦੋ, ਤਿੰਨ, ਚਾਰ, ਚਾਰ ਚੀਜ਼ਾਂ ਇਹਦੇ ਵਿੱਚ ਪੈਣੀਆਂ। ਇਹ ਗਰੋਚਨ ਆ। ਗਰੋਚਨ ਚੰਗੀ ਕੁਆਲਿਟੀ ਦਾ ਮਿਲੂਗਾ, ਡੁਪਲੀਕੇਟ ਬਹੁਤ ਆਉਂਦਾ। ਅੱਛਾ ਗਰੋਚਨ ਚੰਗੀ ਦੁਕਾਨ ਤੋਂ ਲਓ, ਨਹੀਂ ਤਾਂ ਆਨਲਾਈਨ ਕਿਸੇ ਚੰਗੀ ਫਰਮ ਦਾ ਤੁਸੀਂ ਮੰਗਾ ਸਕਦੇ ਹੋ। ਅਸ਼ਵਗੰਧਾ, ਸਤਾਵਰ, ਨਾਗਕੇਸਰ ਤੇ ਗਰੋਚਨ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤੁਸੀਂ ਆ ਇਹ ਸਮਭਾਗ ਲੈ ਲੈਣੀਆਂ, ਯਾਨੀ ਕਿ ਬਰਾਬਰ ਬਰਾਬਰ ਲੈ ਲੈਣੀ। ਕੋਸ਼ਿਸ਼ ਕਰਨੀ ਆ ਕਿ ਸਾਰੀਆਂ ਚੀਜ਼ਾਂ ਬਰਾਬਰ ਚੰਗੀ ਕੁਆਲਿਟੀ ਦੀਆਂ ਹੋਣ। ਇਹਨਾਂ ਨੂੰ ਤੁਸੀਂ ਪੀਸ ਕੇ, ਚੰਗੀ ਤਰ੍ਹਾਂ ਪੀਸ ਕੇ ਇਹਨਾਂ ਦੀਆਂ ਪੁੜੀਆਂ ਬਣਾ ਲੈਣੀਆਂ। ਇੱਕ ਪੁੜੀ ਜਿਸ ਦਿਨ ਮਾਹਵਾਰੀ ਖਤਮ ਹੋਵੇ ਉਸ ਤੋਂ ਨੈਕਸਟ ਡੇ, ਜਿਸ ਦਿਨ ਮਾਹਵਾਰੀ ਖਤਮ ਹੋ ਗਈ, ਸਾਫ਼ ਹੋ ਗਏ, ਦਾਗ ਲੱਗਣੋਂ ਹਟ ਗਿਆ, ਬਿਲਕੁਲ ਕਲੀਅਰ ਹੋ ਗਿਆ, ਉਸ ਤੋਂ ਨੈਕਸਟ ਡੇ ਇੱਕ ਪੁੜੀ ਲੈਣੀ ਹੈ। ਇੱਕ ਪੁੜੀ ਤੁਸੀਂ ਬਣਾਉਣੀ ਹੈ ਪੰਜ ਤੋਂ ਸੱਤ ਗ੍ਰਾਮ ਦੀ। ਪੰਜ ਤੋਂ ਸੱਤ ਗ੍ਰਾਮ ਦੀ ਇੱਕ ਪੁੜੀ ਬਣਾ ਲੈਣੀ ਇਸ ਪਾਊਡਰ ਦੀ। ਸਵੇਰ ਖਾਲੀ ਪੇਟ ਨਿਹਾਰ ਮੂੰਹ, ਪੇਟ ਸਾਫ਼ ਹੋਵੇ, ਕੁਰਲੀ ਕਰਨੀ ਹੈ। ਜਿਨ੍ਹਾਂ ਦਾ ਪੇਟ ਚਾਹ ਬਿਨਾਂ ਸਾਫ਼ ਨਹੀਂ ਹੁੰਦਾ ਤਾਂ ਗਰਮ ਪਾਣੀ ਪੀ ਕੇ ਤੁਸੀਂ ਜਿਹੜਾ ਟਾਇਲਟ ਜਾਣਾ। ਟਾਇਲਟ ਜਾਣ ਤੋਂ ਬਾਅਦ ਕੋਈ ਅਨਾਜ, ਕੋਈ ਦੁੱਧ, ਕਿਸੇ ਵੀ ਤਰ੍ਹਾਂ ਦਾ ਕੁਝ ਨਹੀਂ ਪੀਣਾ ਪਾਣੀ ਤੋਂ ਸਿਵਾ। ਪਾਣੀ ਵੀ ਤਾਂ ਆ ਜੇ ਪੇਟ ਸਾਫ਼ ਨਹੀਂ ਹੁੰਦਾ, ਗਰਮ ਪਾਣੀ ਜਾਂ ਚਾਹ ਬਿਨਾਂ ਪੇਟ ਨਹੀਂ ਸਾਫ਼ ਹੁੰਦਾ ਤੇ ਤਾਂ ਪੀਣਾ। ਕੁਰਲੀ ਕਰਕੇ ਤੁਸੀਂ ਇਹ ਪੁੜੀ ਇੱਕ ਰੰਗੀ ਗਾਂ ਦੇ ਦੁੱਧ ਨਾਲ ਲੈਣੀ ਹੈ। ਦੇਸੀ ਗਾਂ ਹੋਵੇ, ਇੱਕ ਰੰਗ ਹੋਵੇ ਉਹਦਾ, ਮਗਰ ਵੱਛੀ ਹੈ ਚਾਹੇ ਵੱਛਾ, ਕੋਈ ਫਰਕ ਨਹੀਂ ਪੈਂਦਾ। ਦੇਸੀ ਗਾਂ ਹੋਵੇ, ਇੱਕ ਰੰਗ ਦੀ ਗਾਂ ਹੋਵੇ, ਅਮਰੀਕਨ ਗਾਂ ਨਾ ਹੋਵੇ। ਇੱਕ ਰੰਗੀ ਦਾ ਮਤਲਬ ਇਹ ਹੈ ਅਮਰੀਕਨ ਨਾ ਹੋਵੇ, ਦੇਸੀ ਹੋਵੇ ਬਸ, ਠੀਕ ਹੈ। ਦੇਸੀ ਗਾਂ ਦੇ ਦੁੱਧ ਨਾਲ, ਕੱਚਾ ਦੁੱਧ ਹੋਣਾ ਚਾਹੀਦਾ, ਉਬਾਲਿਆ ਨਾ ਹੋਵੇ। ਦੁੱਧ ਰਾਤ ਨੂੰ ਲਿਆ ਕੇ ਚਾਹੇ ਫਰਿੱਜ 'ਚ ਰੱਖ ਲਓ, ਸਵੇਰ ਉਹਨੂੰ ਤੁਸੀਂ ਬਾਹਰ ਕੱਢ ਕੇ ਰੱਖ ਲੈਣਾ। ਜਦੋਂ ਬਾਡੀ ਟੈਂਪਰੇਚਰ ਤੇ ਆ ਜੇ, ਇੱਕ ਪੁੜੀ ਪੰਜ ਤੋਂ ਸੱਤ ਗ੍ਰਾਮ ਦੀ ਇੱਕ ਪੁੜੀ ਦਸ ਦਿਨ ਲਗਾਤਾਰ ਲੈਣੀ ਆ। ਮਾਹਵਾਰੀ ਆਉਣ ਤੋਂ ਨੈਕਸਟ ਡੇ ਤੋਂ ਸ਼ੁਰੂ ਕਰ ਦੇਣੀ ਆ। ਇਹ ਉਹਨਾਂ ਮੇਰੀਆਂ ਭੈਣਾਂ ਵਾਸਤੇ ਆ ਜਿਨ੍ਹਾਂ ਦੀ ਉਮਰ ਤੀਹ ਸਾਲ ਤੋਂ ਛੋਟੀ ਆ, ਵਿਆਹ ਹੋਏ ਨੂੰ ਤਿੰਨ ਤੋਂ ਚਾਰ ਤੋਂ ਪੰਜ ਛੇ ਸਾਲ ਤੋਂ ਵੱਧ ਨਾ ਹੋਏ ਹੋਣ, ਬੱਚਾ ਨਾ ਹੁੰਦਾ ਹੋਵੇ, ਗਰਭ ਨਾ ਠਹਿਰਦਾ ਹੋਵੇ, ਬਸ਼ਰਤੇ ਕਿ ਬੰਦੇ ਦੇ ਜਿਹੜੇ ਸਪਰਮ ਉਹ ਪੰਜਾਹ ਤੋਂ ਉੱਤੇ ਹੋਣੇ ਚਾਹੀਦੇ ਆ। ਬੰਦੇ ਦੇ ਜੇ ਸਪਰਮ ਪੰਜਾਹ ਤੋਂ ਥੱਲੇ ਆ ਫਿਰ ਪ੍ਰੈਗਨੈਂਸੀ ਨਹੀਂ ਹੋਣੀ, ਫਿਰ ਤੁਹਾਨੂੰ ਦਵਾਈ ਖਾਣ ਦਾ ਕੋਈ ਫਾਇਦਾ ਨਹੀਂ। ਜ਼ਰੂਰੀ ਆ ਕਿ ਪ੍ਰੈਗਨੈਂਸੀ ਲਈ ਜ਼ਰੂਰੀ ਆ ਕਿ ਬੰਦੇ ਦੇ ਜਿਹੜੀ ਸਪਰਮ ਕਾਊਂਟਿੰਗ ਆ, ਉਹਨਾਂ ਦੀ ਮੋਟਾਇਲਟ ਆ, ਉਹ ਜਿਹੜੇ ਐਕਟਿਵ ਆ, ਉਹ ਪੰਜਾਹ ਤੋਂ ਉੱਤੇ ਹੋਣੇ ਚਾਹੀਦੇ ਆ, ਪੰਜਾਹ ਪਰਸੈਂਟ ਤੋਂ ਉੱਤੇ ਹੋਣੇ ਚਾਹੀਦੇ ਆ। ਉਸ ਤੋਂ ਉੱਤੇ ਹੋਣ, ਪ੍ਰੈਗਨੈਂਸੀ ਨਹੀਂ ਹੋ ਰਹੀ, ਇਹ ਦਵਾਈ ਖਾਣੀ ਆ, ਉਸ ਮਾਲਕ ਦੀ ਸੱਚੇ ਪਿਤਾ ਪਰਮਾਤਮਾ ਬਾਬਾ ਬੁੱਢਾ ਸਾਹਿਬ ਦੀ ਕਿਰਪਾ ਨਾਲ ਜ਼ਰੂਰ ਉਹਨਾਂ ਘਰੇ ਬੱਚੇ ਦੀ ਦਾਤ ਬਖਸ਼ੀ ਜਾਊ।
ਦੂਸਰਾ ਨੁਸਖਾ ਉਹਨਾਂ ਭੈਣਾਂ ਲਈ ਆ ਜਿਨ੍ਹਾਂ ਦੀ ਉਮਰ ਥੋੜੀ ਜਿਹੀ ਜ਼ਿਆਦਾ ਹੋ ਗਈ ਆ, ਯਾਨੀ ਕਿ ਤੀਹ ਦੇ ਨੇੜੇ ਆ, ਤਾਂ ਤਕਰੀਬਨ ਜੇ ਉਹਨਾਂ ਦਾ ਸੱਤ ਅੱਠ ਦਸ ਸਾਲ ਤੋਂ ਬੱਚਾ ਨਹੀਂ ਠਹਿਰ ਰਿਹਾ, ਬੰਦੇ ਦੇ ਸਪਰਮ ਸ਼ਰਤ ਉਹੀ ਆ, ਬਸ਼ਰਤੇ ਕਿ ਜਿਹੜੇ ਬੰਦੇ ਦੇ ਸਪਰਮ ਪੂਰੇ ਹੋਣ, ਉਹ ਡੈਡ ਨਾ ਹੋਣ। ਬੰਦੇ ਦੇ ਸਪਰਮ ਪੰਜਾਹ ਤੋਂ ਉੱਪਰ ਚਾਹੀਦੇ ਆ ਤੇ ਸੱਤਰ ਤੋਂ ਥੱਲੇ ਚਾਹੀਦੇ ਆ। ਸੱਤਰ ਤੋਂ ਉੱਪਰ ਵੀ ਜਿਨ੍ਹਾਂ ਦੇ ਸਪਰਮ ਉਹ ਵੀ ਪ੍ਰੈਗਨੈਂਸੀ ਨਹੀਂ ਹੁੰਦੀ। ਮੈਂ ਬਹੁਤ ਸਾਰੇ ਕੇਸ ਇਦਾਂ ਦੇ ਦੇਖੇ ਆ ਜਿਨ੍ਹਾਂ ਦੀ ਜਿਹੜੀ ਸਪਰਮ ਕਾਊਂਟਿੰਗ ਆ ਉਹ ਸੱਤਰ ਨਹੀਂ ਅੱਸੀ ਪਚਾਸੀ ਸੌ ਦੇ ਨੇੜੇ ਤੇੜੇ ਆ, ਉਹਨਾਂ ਨੂੰ ਪ੍ਰੈਗਨੈਂਸੀ ਲਈ ਬਹੁਤ ਜ਼ਿਆਦਾ ਸੰਘਰਸ਼ ਕਰਨਾ ਪੈਂਦਾ। ਤੋ ਪੰਜਾਹ ਤੋਂ ਉੱਤੇ ਸੱਤਰ ਤੋਂ ਥੱਲੇ ਸਪਰਮ ਕਾਊਂਟਿੰਗ ਹੋਣੀ ਚਾਹੀਦੀ ਆ। ਉਹਨਾਂ ਲਈ ਜਿਹੜੀ ਦਵਾਈ ਆ ਉਹਨਾਂ ਭੈਣਾਂ ਲਈ ਆ ਜਿਨ੍ਹਾਂ ਦੀ ਮਾਹਵਾਰੀ ਠੀਕ ਆ, ਲਗਾਤਾਰ ਤਿੰਨ ਚਾਰ ਸਾਲ ਤੋਂ ਮਾਹਵਾਰੀ ਟਿਕ ਕੇ ਆ ਰਹੀ ਆ, ਉਹਨਾਂ ਲਈ ਜਿਹੜਾ ਪਹਿਲਾ ਨੁਸਖਾ ਸੀ ਉਹ ਯੂਜ਼ ਕਰਨ। ਜਿਹੜਾ ਹੁਣ ਮੈਂ ਦੁਬਾਰਾ ਦੱਸੂਗਾ, ਇੱਕ ਹੋਰ ਨੁਸਖਾ ਦੱਸੂਗਾ, ਉਹ ਨੁਸਖਾ ਉਹਨਾਂ ਭੈਣਾਂ ਲਈ ਆ ਜਿਨ੍ਹਾਂ ਦੀ ਮਾਹਵਾਰੀ ਸੈੱਟ ਨਹੀਂ ਹੈਗੀ। ਕਦੇ ਕਦੇ ਉਹ ਉਹ ਕਦੇ ਦੋ ਦਿਨ ਪਹਿਲਾਂ ਆ ਜਾਂਦੀ ਆ, ਚਾਰ ਦਿਨ ਪਹਿਲਾਂ ਆ ਜਾਂਦੀ ਆ, ਕਦੇ ਫਲੋ ਘਟਦਾ, ਕਦੇ ਫਲੋ ਵੱਧਦਾ। ਜਿਨ੍ਹਾਂ ਨੂੰ ਪ੍ਰੈਗਨੈਂਸੀ ਦੀ ਸਮੱਸਿਆ ਆ ਰਹੀ ਆ, ਪ੍ਰੈਗਨੈਂਸੀ ਨਹੀਂ ਹੋ ਰਹੀ, ਡਾਕਟਰ ਆਪਾਂ ਨੂੰ ਉਲਝਣ ਚ ਪਾ ਦਿੰਦੇ ਕਿ ਟਿਊਬ ਬੰਦ ਹੋ ਗਈ ਜੀ, ਸੱਜੀ ਟਿਊਬ ਬੰਦ ਹੋ ਗਈ ਜੀ, ਖੱਬੀ ਟਿਊਬ ਬੰਦ ਹੋ ਗਈ ਜੀ। ਟਿਊਬਾਂ ਵੀਰੇ ਬੰਦ ਨਹੀਂ ਹੁੰਦੀਆਂ, ਪਰਮਾਤਮਾ ਨੇ ਜੇ ਉਹਨਾਂ ਦੀ ਮਾਹਵਾਰੀ ਰੈਗੂਲਰ ਆ ਰਹੀ ਹੈ ਤੇ ਟਿਊਬ ਨਹੀਂ ਬੰਦ ਹੋ ਸਕਦੀ, ਠੀਕ ਹੈ, ਕੰਮ ਘਟਾ ਸਕਦੀ ਆ ਆਪਦਾ। ਤੋ ਕਦੇ ਵੀ ਟਿਊਬਾਂ ਬੰਦ ਹੋਣ ਦੇ ਚੱਕਰ ਦੇ ਵਿੱਚ ਆਪਰੇਸ਼ਨ ਨਾ ਕਰਾਓ। ਮੈਂ ਤੁਹਾਨੂੰ ਇੱਕ ਨੁਸਖਾ ਪਾਇਆ ਹੋਇਆ, ਮੈਂ ਤਕਰੀਬਨ ਚਾਰ ਸਾਲ ਪਹਿਲਾਂ, ਮੈਂ ਦੁਬਾਰਾ ਫੇਰ ਪਾ ਦਿਆਂਗਾ। ਉਹ ਨੁਸਖਾ ਤੁਸੀਂ ਬਣਾ ਕੇ ਖਵਾਉਣਾ ਆ। ਅਮਰਵੇਲ, ਮੇਥਰੇ, ਅਜਵਾਇਣ, ਸੁਹਾਂਜਣੇ ਦਾ ਸੱਕ ਤੇ ਪੁਰਾਣਾ ਗੁੜ ਤੇ ਦੇਸੀ ਗਾਂ ਦਾ ਘਿਓ। ਅਮਰਵੇਲ, ਮੇਥਰੇ, ਅਜਵਾਇਣ ਤੇ ਸੁਹਾਂਜਣੇ ਦਾ ਸੱਕ ਤੁਸੀਂ ਲੈ ਕੇ ਪੀਸ ਕੇ ਰੱਖ ਲੈਣਾ। ਪੰਜਾਹ ਤੋਂ ਸੱਠ ਗ੍ਰਾਮ ਦੀ ਇੱਕ ਪੁੜੀ ਬਣਾਉਣੀ ਆ। ਇੱਕ ਪੁੜੀ ਪੰਜਾਹ ਪੰਜਾਹ ਗ੍ਰਾਮ ਦੀਆਂ ਪੁੜੀਆਂ ਬਣਾ ਲਓ ਚਾਰ, ਜਿੰਨੇ ਦਿਨ ਮਾਹਵਾਰੀ ਰਹਿੰਦੀ ਇੱਕ ਪੁੜੀ ਉੱਤੇ। ਪੰਜ ਦਿਨ ਰਹਿੰਦੀ ਆ ਤਾਂ ਛੇ ਪੁੜੀਆਂ ਬਣਾ ਲਓ, ਚਾਰ ਦਿਨ ਰਹਿੰਦੀ ਤੇ ਪੰਜ ਪੁੜੀਆਂ ਬਣਾ ਲਓ। ਪੰਜਾਹ ਪੰਜਾਹ ਗ੍ਰਾਮ ਦੀ ਪੁੜੀ ਬਣਾਉਣੀ ਆ। ਅਮਰਵੇਲ, ਮੇਥਰੇ, ਅਜਵਾਇਣ, ਸੁਹਾਂਜਣੇ ਦਾ ਸੱਕ। ਇਹ ਪੁੜੀ ਤੁਸੀਂ ਤਿੰਨ ਸੌ ਗ੍ਰਾਮ ਪਾਣੀ 'ਚ ਰਾਤ ਨੂੰ ਭਿਉਂ ਦੇਣੀ ਆ। ਕਿਸ ਦਿਨ? ਜਿਸ ਦਿਨ ਮਾਹਵਾਰੀ ਸ਼ੁਰੂ ਹੋਈ ਉਸੇ ਦਿਨ ਮਾਹਵਾਰੀ ਦੇ ਵਿੱਚ ਹੀ ਲੈਣੀ ਹੈ ਦਵਾਈ। ਉਸ ਦਿਨ ਤੁਸੀਂ ਤਿੰਨ ਸੌ ਗ੍ਰਾਮ ਪਾਣੀ 'ਚ ਇੱਕ ਪੁੜੀ ਭਿਉਂ ਦੇਣੀ ਆ। ਸੁਬਾਹ ਉਸ ਨੂੰ ਉਬਾਲਣਾ, ਖਾਲੀ ਪੇਟ ਹੀ ਲੈਣੀ ਹੈ, ਇਹ ਖਾਣਾ ਕੁਛ ਨਹੀਂ। ਤੇ ਉਬਾਲ ਕੇ ਇਹਦੇ ਵਿੱਚ ਪੰਜਾਹ ਗ੍ਰਾਮ ਦੇਸੀ ਗਾਂ ਦਾ ਘਿਓ, ਇੱਕ ਰੰਗੀ ਗਾਂ ਦਾ ਮਤਲਬ ਹੁੰਦਾ ਦੇਸੀ ਗਾਂ ਦਾ ਘਿਓ, ਪੰਜਾਹ ਗ੍ਰਾਮ ਦੇਸੀ ਗਾਂ ਦਾ ਘਿਓ ਤੇ ਪੰਜਾਹ ਗ੍ਰਾਮ ਹੀ ਪੁਰਾਣਾ ਗੁੜ, ਦੋਨੇ ਚੀਜ਼ਾਂ ਉਬਲਦੇ ਦੇ ਵਿੱਚ ਹੀ ਪਾ ਦੇਣੀਆਂ। ਜਦੋਂ ਇਹ ਗਲਾਸ 'ਚ ਰਹਿ ਗਿਆ ਸਾਰਾ ਸਮਾਨ, ਤਾਂ ਇਸ ਨੂੰ ਠੰਡਾ ਕਰਕੇ ਨਿਚੋੜ ਕੇ ਕੱਪੜੇ ਨਾਲ ਜਾਂ ਚਾਹ ਪਾਣੀ ਨਾਲ ਨਿਚੋੜ ਕੇ ਪਾਣੀ ਪੀਣਾ। ਜਿਨ੍ਹਾਂ ਨੂੰ ਪੀਰੀਅਡ ਦੀ ਸਮੱਸਿਆ ਜਿਹੜੀ ਕਦੇ ਘੱਟ ਜਾਂਦਾ, ਕਦੇ ਵੱਧ ਜਾਂਦਾ, ਜਾਂ ਆਉਂਦੇ ਹੀ ਨਹੀਂ ਜਾਂ ਘੱਟ ਆਉਂਦੇ ਆ ਜਾਂ ਵਾਰ-ਵਾਰ ਆਉਂਦੇ ਆ, ਮਾਹਵਾਰੀ ਦੇ ਵਿੱਚ ਚਾਰ ਦਿਨ, ਜਿੰਨੇ ਦਿਨ ਮਾਹਵਾਰੀ ਰਹਿੰਦੀ ਆ ਉਸ ਤੋਂ ਇੱਕ ਦਿਨ ਉੱਪਰ ਇਹ ਤੁਸੀਂ ਕਾੜਾ ਬਣਾ ਕੇ ਪੀਓ। ਮਹਾਰਾਜ ਦੀ ਕਿਰਪਾ ਨਾਲ ਤੁਹਾਡਾ ਜਿਹੜਾ ਪੀਰੀਅਡ ਸਰਕਲ ਆ ਉਹ ਰੈਗੂਲਰ ਹੋ ਜਾਏਗਾ, ਪ੍ਰੈਗਨੈਂਸੀ ਦੀ ਜੇ ਸਮੱਸਿਆ ਉਹ ਵੀ ਸੈੱਟ ਹੋ ਜਾਏਗੀ। ਦੂਸਰੇ ਨੰਬਰ ਤੇ ਮੈਂ ਇੱਕ ਹੋਰ ਨੁਸਖਾ ਦੱਸ ਕਿਹਾ ਸੀ ਤੁਹਾਨੂੰ, ਜਿਨ੍ਹਾਂ ਨੂੰ ਜਿਹੜਾ ਪੀਰੀਅਡ ਸਰਕਲ ਥੋੜਾ ਜਿਹਾ ਬਦਲ ਕੇ ਆਉਂਦਾ, ਕਦੇ ਇੱਕ ਦਿਨ ਦੋ ਚਾਰ ਦਿਨ ਪਹਿਲਾਂ ਆ ਗਿਆ, ਕਦੇ ਬਾਅਦ ਚ ਆ ਗਿਆ, ਸੋ ਉਹਨਾਂ ਭੈਣਾਂ ਲਈ ਆ ਪ੍ਰੈਗਨੈਂਸੀ ਦੀ ਇਹ ਵਾਲੀ ਦਵਾਈ। ਇਹਦੇ ਵਿੱਚ ਤੁਸੀਂ ਚੀਜ਼ਾਂ ਲੈਣੀਆਂ, ਸ਼ਿਵਲਿੰਗੀ ਦੇ ਬੀਜ ਲੈਣੇ ਆ ਸੱਤ, ਸ਼ਿਵਲਿੰਗੀ ਦੇ ਬੀਜ ਸੱਤ ਦਾਣੇ, ਮੋਤੀ ਮੋਤੀ ਲੈਣੇ ਆ ਸੱਤ ਦਾਣੇ। ਮੋਤੀ ਮੈਂ ਦਿਖਾ ਦਿੰਨਾ, ਇਹ ਮੋਤੀ ਹੁੰਦੇ ਆ ਸੁੱਚੇ ਮੋਤੀ, ਇਹ ਵੀ ਤੁਸੀਂ ਸੱਤ ਦਾਣੇ ਲੈਣੇ ਆ। ਸੁੱਚੇ ਮੋਤੀ ਵੀ ਸੱਤ ਦਾਣੇ ਤੇ ਸ਼ਿਵਲਿੰਗੀ ਦੇ ਬੀਜ ਵੀ ਸੱਤ ਦਾਣੇ। ਊਟ ਕਟਾਰਾ, ਊਟ ਕਟਾਰਾ, ਜੈਫਲ, ਚਿੱਟਾ ਜੀਰਾ, ਇਹ ਸਾਰੀਆਂ ਲੈਣੀਆਂ ਦਸ ਦਸ ਗ੍ਰਾਮ। ਸੱਤ ਦਾਣੇ ਸੁੱਚੇ ਮੋਤੀ, ਸੱਤ ਦਾਣੇ ਤੁਸੀਂ ਸ਼ਿਵਲਿੰਗੀ ਦੇ ਬੀਜ, ਊਟ ਕਟਾਰਾ, ਜੈਫਲ ਤੇ ਚਿੱਟਾ ਜੀਰਾ। ਊਟ ਕਟਾਰਾ, ਜੈਫਲ, ਚਿੱਟਾ ਜੀਰਾ ਦਸ ਦਸ ਗ੍ਰਾਮ। ਇਹਨੂੰ ਤੁਸੀਂ ਪੁੜੀਆਂ ਬਣਾ ਲੈਣੀਆਂ ਦਸ ਤੇ ਇਹ ਮੋਤੀ ਜਾਣਗੇ ਦੋ। ਮੋਤੀ ਤੁਸੀਂ ਜ਼ਿਆਦਾ ਲੈ ਸਕਦੇ ਹੋ। ਇਹ ਪੁੜੀਆਂ ਜਿਹੜੀਆਂ ਦਸ ਬਣਾਉਣੀਆਂ, ਇੱਕ ਪੁੜੀ 'ਚ ਦੋ ਮੋਤੀ ਪਾ ਲਿਓ ਤੇ ਸੱਤ ਪੁੜੀਆਂ ਬਣਾ ਲਿਓ। ਇਹ ਮੈਂ ਸੱਤ ਮੋਤੀ ਤਾਂ ਕਹੇ ਸੀ ਕਿ ਇੱਕ ਪੁੜੀ 'ਚ ਇੱਕ ਮੋਤੀ ਆ ਜੇ, ਤੁਹਾਨੂੰ ਜੇ ਦਸ ਪੁੜੀਆਂ ਬਣਾ ਰਹੇ ਹੋ ਤਾਂ ਦਸ ਮੋਤੀ ਲੈ ਲਿਓ। ਇੱਕ ਪੁੜੀ ਦੇ ਵਿੱਚ ਇੱਕ ਮੋਤੀ ਪਾਉਣਾ, ਇੱਕ ਤੋਂ ਦੋ ਵੀ ਪਾ ਸਕਦੇ ਜੇ ਜ਼ਿਆਦਾ ਪ੍ਰੋਬਲਮ ਆ। ਡਾਕਟਰ ਨੇ ਕਿਹਾ ਕਿ ਟਿਊਬ ਬੰਦ ਆ, ਟਿਊਬ ਚੱਲ ਨਹੀਂ ਰਹੀ ਜਾਂ ਘੱਟ ਚੱਲ ਰਹੀ ਆ, ਤਾਂ ਤੁਸੀਂ ਦੋ ਮੋਤੀ ਵੀ ਪਾ ਸਕਦੇ ਹੋ। ਇੰਨੀਆਂ ਸੱਤ ਪੁੜੀਆਂ ਕਰ ਲੈਣੀਆਂ ਤੁਸੀਂ। ਇੱਕ ਪੁੜੀ ਮੈਂ ਉਵੇਂ ਹੀ ਦੱਸਿਆ ਸੀਗਾ ਪੰਜ ਤੋਂ ਸੱਤ ਗ੍ਰਾਮ ਦੀ ਪੁੜੀ ਬਣਾਉਣੀ ਆ, ਦੋ ਮੋਤੀ ਰੱਖਣੇ ਆ, ਇੱਕ ਰੰਗੀ ਗਾਂ ਦੇ ਦੁੱਧ ਨਾਲ ਖਾਲੀ ਪੇਟ ਨਿਹਾਰ ਮੂੰਹ ਪ੍ਰਮਾਤਮਾ ਦਾ ਨਾਮ ਲੈ ਕੇ ਜਪਜੀ ਸਾਹਿਬ ਦਾ ਪਾਠ ਕਰਕੇ ਉਹ ਸੱਚੇ ਪਿਤਾ ਪ੍ਰਮਾਤਮਾ ਬਾਬਾ ਨਾਨਕ ਜਿਹਨੇ ਪੁੱਤਰ ਦੀ ਦਾਤ ਬਖਸ਼ਣੀ ਆ, ਸੱਚੇ ਪਾਤਸ਼ਾਹ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ, ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੀ ਅਪਾਰ ਕਿਰਪਾ ਨਾਲ ਆਪਾਂ ਨੂੰ ਮਹਾਰਾਜ ਨੇ ਆਪਣੀ ਝੋਲੀ ਭਰਨੀ ਆ, ਉਹਨਾਂ ਦਾ ਨਾਮ ਲੈ ਕੇ ਇੱਕ ਪੁੜੀ ਖਾਲੀ ਪੇਟ ਜਿਸ ਦਿਨ ਮਾਹਵਾਰੀ ਬੰਦ ਹੋਵੇ ਉਸ ਤੋਂ ਅਗਲੇ ਦਿਨ ਮਾਹਵਾਰੀ ਸਾਫ਼ ਹੋਣ ਤੋਂ ਬਾਅਦ ਲਗਾਤਾਰ ਦਸ ਦਿਨ ਰੋਜ਼ਾਨਾ ਇੱਕ ਪੁੜੀ ਇੱਕ ਰੰਗੀ ਗਾਂ ਦੇ ਦੁੱਧ ਨਾਲ ਸੁਬਾਹ ਖਾਲੀ ਪੇਟ ਨਿਹਾਰ ਮੂੰਹ। ਨਿਹਾਰ ਮੂੰਹ ਦਾ ਮਤਲਬ ਹੁੰਦਾ ਕੁਰਲੀ ਕਰਨੀ ਆ, ਅੰਦਰ ਜਾਣਾ ਨਹੀਂ ਚਾਹੀਦਾ ਕੁਛ ਵੀ।
ਅੰਦਰ ਨਹੀਂ ਜਾਣਾ ਚਾਹੀਦਾ, ਦੁੱਧ, ਚਾਹ ਕੁਛ ਵੀ ਅੰਦਰ ਨਹੀਂ ਜਾਣਾ ਚਾਹੀਦਾ। ਨਿਹਾਰ ਮੂੰਹ ਨਿਹਾਰ ਮੂੰਹ ਦਸ ਦਿਨ ਲਗਾਤਾਰ ਇੱਕ ਰੰਗੀ ਗਾਂ ਦੇ ਦੁੱਧ ਨਾਲ ਤੁਸੀਂ ਇਹ ਪੁੜੀ ਲੈਣੀ ਆ। ਪਰਮਾਤਮਾ ਦੀ ਕਿਰਪਾ ਨਾਲ, ਬਾਬਾ ਜੀ ਦੀ ਕਿਰਪਾ ਨਾਲ ਦੋ ਸੌ ਪਰਸੈਂਟ ਮਹਾਰਾਜ ਆਪਣੇ ਘਰੇ ਬੱਚੇ ਦੀ ਦਾਤ ਬਖਸ਼ੂਗਾ, ਤੁਹਾਡੇ ਘਰੇ ਬੱਚੇ ਦੀ ਦਾਤ ਬਖਸ਼ੂਗਾ। ਸੋ ਜਿਹੜੇ ਮੈਂ ਦੋ ਤਿੰਨ ਨੁਸਖੇ ਦੱਸੇ, ਇਹਨਾਂ ਨੂੰ ਨੋਟ ਕਰ ਲਿਓ। ਜਿਹੜੇ ਮੇਰੇ ਕੋਲ ਆਉਂਦੇ ਆ, ਮੈਂ ਵੀ ਇਹੀ ਦਿੰਦਾ। ਕਦੇ ਵੀ ਮੈਂ ਕਿਸੇ ਵੀ ਦਵਾਈ ਦਾ ਓਹਲਾ ਨਹੀਂ ਰੱਖਿਆ ਕਿ ਅੱਧੀਆਂ ਮੈਂ ਦੱਸਾਂ, ਅੱਧੀਆਂ ਛੁਪਾ ਲਾਂ। ਜੋ ਜਿਵੇਂ ਹੈ ਉਵੇਂ ਦੱਸਣਾ। ਸੋ ਜਾਂਦੇ ਜਾਂਦੇ ਮੇਰੇ ਇਸ YouTube channel Vaid Gurpreet Sandhu F Z R ਯਾਨੀ ਕਿ ਫਿਰੋਜ਼ਪੁਰ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਘੰਟੀ ਵਾਲਾ ਬਟਨ ਵੀ ਜ਼ਰੂਰ ਦਬਾ ਦਿਓ ਤੇ ਸ਼ੇਅਰ ਕਰਨਾ ਨਾ ਭੁੱਲਿਓ। ਤੇ ਮੇਰਾ ਫੇਸਬੁੱਕ ਅਕਾਊਂਟ ਆ ਜਿਹੜਾ ਦੇਸੀ ਨੁਸਖੇ, ਉਹਨੂੰ ਤੁਸੀਂ ਜੇ ਸਰਚ ਕਰਨਾ ਤਾਂ ਤੁਸੀਂ ਫੇਸਬੁੱਕ ਤੇ ਸਰਚ ਕਰਨਾ ਦੇਸੀ ਵੈਦ ਦੋ ਹਜ਼ਾਰ ਵੀਹ, ਦੇਸੀ ਵੈਦ ਦੋ ਹਜ਼ਾਰ ਵੀਹ ਤੁਸੀਂ ਇੰਗਲਿਸ਼ 'ਚ ਲਿਖ ਕੇ ਸਰਚ ਮਾਰੋਗੇ ਤਾਂ ਦੇਸੀ ਨੁਸਖੇ ਜਿਹੜਾ ਮੇਰਾ ਲੋਗੋ ਆ ਗ੍ਰੀਨ ਕਲਰ ਦਾ, ਉਹ ਆ ਜਾਏਗਾ। ਉਹਨੂੰ ਤੁਸੀਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਘੰਟੀ ਵਾਲਾ ਬਟਨ ਵੀ ਦੱਬ ਦਿਓ। ਹਰ ਐਤਵਾਰ ਮੈਂ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਮੇਰੇ ਘਰ ਇੱਥੇ ਬੈਠਦਾ। ਤੁਸੀਂ ਰਾਏ ਲੈ ਲੈ ਸਕਦੇ ਹੋ, ਸਲਾਹ ਲੈ ਸਕਦੇ ਹੋ। ਸੋ ਕੋਸ਼ਿਸ਼ ਕਰੋ ਕਿ ਐਤਵਾਰ ਮੈਨੂੰ ਮਿਲ ਕੇ ਦਵਾਈ ਆਪਾਂ ਬਣਾਈਏ। ਜਿੰਨਾ ਵੀ ਵੀਰਾਂ ਨੂੰ ਫਾਇਦਾ ਹੋਇਆ, ਉਹ ਆ ਕੇ ਕਹਿੰਦੇ ਵੀ ਆ ਕਿ ਸਾਨੂੰ ਤੁਹਾਡੇ ਕੋਲੇ ਆ ਕੇ ਫਾਇਦਾ ਹੋਇਆ, ਅਸੀਂ ਬਹੁਤ ਸਾਰੇ ਡਾਕਟਰਾਂ ਕੋਲੇ ਗਏ ਸੀ। ਮੈਂ ਵਾਰੀ-ਵਾਰੀ ਇੱਕੋ ਗੱਲ ਕਹਿੰਦਾ ਹੁੰਦਾ, ਕਦੇ ਵੀ ਡਾਕਟਰ ਵੱਡਾ ਨਹੀਂ ਹੁੰਦਾ। ਡਾਕਟਰ ਉਹ ਵੱਡਾ ਹੁੰਦਾ ਜਿਹਦੇ ਤੇ ਉਸ ਪਰਮਾਤਮਾ ਦੀ ਮਿਹਰ ਹੋਵੇ, ਜਿਹਦੇ ਤੇ ਹੱਥ ਹੋਵੇ। ਉਹਦੀ ਦਵਾਈ ਨਹੀਂ, ਉਹਦੀ ਸਵਾਹ ਦੀ ਚੁੰਡੀ ਵੀ ਕੰਮ ਕਰ ਜਾਂਦੀ ਆ। ਡਾਕਟਰ ਜਾਂ ਵੈਦ ਨਹੀਂ ਵੱਡਾ ਹੁੰਦਾ, ਪਰਮਾਤਮਾ ਦੀ ਮਿਹਰ ਹੁੰਦੀ ਆ। ਕਿਸੇ ਟਾਈਮ ਪਰਮਾਤਮਾ ਦੀ ਮਿਹਰ ਹੋ ਗਈ, ਉਹ ਬੰਦਾ ਠੀਕ ਹੋ ਗਿਆ। ਇਹ ਨਹੀਂ ਆ ਕਿ ਮੈਂ ਬਹੁਤ ਵੱਡਾ ਡਾਕਟਰ ਆ ਜਾਂ ਬਹੁਤ ਵੱਡਾ ਵੈਦ ਆ। ਕੋਈ ਪਤਾ ਨਹੀਂ, ਬੜੇ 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 ਡਾਕਟਰ ਪਏ ਆ, ਕਈ ਵਾਰੀ ਕਿਸੇ ਦੇ ਨਹੀਂ ਸਮਝ ਆਉਂਦੀ। ਮੇਰੇ ਕੋਲ ਵੀ ਕਈ ਕੇਸ ਐਵੇਂ ਦੇ ਵੀਰ ਜਾਂਦੇ ਆ, ਮੇਰੇ ਵੀ ਹੱਥ ਖੜੇ ਹੋ ਜਾਂਦੇ ਕਿ ਪਰਮਾਤਮਾ ਵੱਲੋਂ ਉਹਨਾਂ ਤੇ ਮਿਹਰ ਭਰਿਆ ਹੱਥ ਨਹੀਂ ਰੱਖਿਆ ਜਾਂਦਾ। ਸੋ ਜਿਨ੍ਹਾਂ ਵੀਰਾਂ ਭੈਣਾਂ ਨੂੰ ਇਹ ਸਮੱਸਿਆ ਪ੍ਰੈਗਨੈਂਸੀ ਨਹੀਂ ਹੋ ਰਹੀ, ਉਹ ਇਹ ਮੇਰੇ ਜਿਹੜੇ ਦੱਸੇ ਹੋਏ ਨੁਸਖੇ ਆ ਜ਼ਰੂਰ ਬਣਾ ਕੇ ਖਾਣ। ਜਿੰਨੇ ਵੀ ਮੈਂ ਨੁਸਖੇ ਦੱਸੇ ਆ, ਇਹਨਾਂ ਨੁਸਖਿਆਂ ਦੇ ਵਿੱਚ ਤੁਸੀਂ ਨਮਕ ਵਾਲੀ ਰੋਟੀ ਜ਼ਰੂਰ ਖਾਣੀ ਹੈ। ਕਾਲੀ ਮਿਰਚ ਤੇ ਨਮਕ ਪਾ ਕੇ ਰੋਟੀ ਜ਼ਰੂਰ ਖਾਣੀ ਆ, ਕਿਉਂਕਿ ਇਹਨਾਂ ਨੁਸਖਿਆਂ ਦੇ ਵਿੱਚ ਇੱਕੋ ਹੀ ਚੀਜ਼ ਜ਼ਿਆਦਾ ਮਾਤਰਾ 'ਚ ਖਾਣੀ ਆ, ਉਹ ਆ ਨਮਕ। ਨਮਕ ਸਲਾਦ ਤੇ ਪਾ ਕੇ ਖਾ ਸਕਦੇ ਹੋ, ਅਲੂਣੀ ਰੋਟੀ ਬਣਾ ਕੇ ਖਾ ਸਕਦੇ ਹੋ। ਨਮਕ ਵਾਲੀ ਰੋਟੀ, ਦੁੱਧ, ਦਹੀਂ, ਮੱਖਣ, ਘਿਓ, ਪਨੀਰ ਵਾਧੂ ਖਾਓ, ਤਲੀਆਂ ਚੀਜ਼ਾਂ ਤੇ ਅਚਾਰ ਨਹੀਂ ਖਾਣੇ। ਸੋ ਜਾਂਦੇ ਜਾਂਦੇ ਦੁਬਾਰਾ ਫੇਰ ਬੇਨਤੀ ਕਿ YouTube channel Vaid Gurpreet Sandhu F Z R ਯਾਨੀ ਕਿ ਫਿਰੋਜ਼ਪੁਰ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਤੇ ਘੰਟੀ ਵਾਲਾ ਬਟਨ ਵੀ ਦੱਬ ਦਿਓ। ਤੇ ਫੇਸਬੁੱਕ ਤੇ ਦੇਸੀ ਵੈਦ ਦੋ ਹਜ਼ਾਰ ਵੀਹ ਸਰਚ ਕਰੋ ਤਾਂ ਉਹਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰੋ ਤਾਂ ਕਿ ਇਸ ਮੇਰੇ ਨੁਸਖਿਆਂ ਦਾ ਫਾਇਦਾ ਵੱਧ ਤੋਂ ਵੱਧ ਲੋਕ ਲੈ ਸਕਣ। ਸਤਿ ਸ਼੍ਰੀ ਅਕਾਲ।